ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਵੇਸਣ ਬਣਾ ਕੇ ਤਿਆਰ ਕਰਾਂਗੇ। ਵੇਸਣ ਬਣਾਉਣ ਵਾਸਤੇ ਚਾਰ ਕਿਲੋ ਦੇਸੀ ਘਿਓ ਲਿਆ ਆ। ਇਹਨੂੰ ਆਪਾਂ ਹੁਣ ਪਿਘਲਾ ਲੈਣਾ ਆ। ਅੱਗ ਜਿਹੜੀ ਹੈ ਬਿਲਕੁਲ ਮੱਠੀ ਮੱਠੀ ਰੱਖਣੀ ਆ, ਜ਼ਿਆਦਾ ਅੱਗ ਦੇ ਉੱਪਰ ਆਪਾਂ ਵੇਸਣ ਨੂੰ ਨਹੀਂ ਭੁੰਨਾਂਗੇ। ਚਾਰ ਕਿਲੋ ਘਿਓ ਦੇ ਵਿੱਚ ਆਪਾਂ ਲਗਭਗ ਪੰਜ ਕਿਲੋ ਵੇਸਣ ਜਿਹੜਾ ਪਾ ਲੈਣਾ ਆ। ਆਪਾਂ ਤੇ ਘਿਓ ਦੀ ਕੁਆਂਟਿਟੀ ਜਿਹੜੀ ਵੱਧ ਰੱਖੀ ਆ। ਤੁਸੀਂ ਚਾਹੋ ਤੇ ਚਾਰ ਕਿਲੋ ਘਿਓ ਦੇ ਵਿੱਚ ਪੰਜ ਕਿਲੋ ਦੀ ਬਜਾਏ ਛੇ ਕਿਲੋ ਵੇਸਣ ਵੀ ਪਾ ਸਕਦੇ ਹੋ। ਵੇਸਣ ਨੂੰ ਨਾਲ ਦੀ ਨਾਲ ਆਪਾਂ ਚੰਗੀ ਤਰ੍ਹਾਂ ਰਲਾਈ ਜਾਵਾਂਗੇ, ਜਿਹੜੀਆਂ ਇਹਦੇ ਵਿੱਚ ਗੰਢਾਂ ਨਾ ਵੱਜ ਜਾਣ, ਤੇ ਅੱਗ ਬਿਲਕੁਲ ਘੱਟ ਹੀ ਰੱਖਣੀ ਆ। ਸਾਰੇ ਵੇਸਣ ਨੂੰ ਇਸੇ ਤਰ੍ਹਾਂ ਹੀ ਆਪਾਂ ਰਲਾ ਲੈਣਾ ਆ। ਜੇਕਰ ਆਪਾਂ ਵੇਸਣ ਦਾ ਰੰਗ ਬਹੁਤ ਵਧੀਆ ਪਰਫੈਕਟ ਬਣਾਉਣਾ ਚਾਹੁੰਦੇ ਆ ਤੇ ਇਹਨੂੰ ਬਿਲਕੁਲ ਹੀ ਘੱਟ ਅੱਗ ਤੇ ਜਿਹੜਾ ਵਾ ਆਪਾਂ ਹੌਲੀ ਹੌਲੀ ਕਰਕੇ ਭੁੰਨਣਾ ਵਾ, ਬਾਹਲੀ ਤੇਜ਼ ਅੱਗ ਨਹੀਂ ਕਰਨੀ। ਘਿਓ ਵੀ ਪਿਘਲ ਚੁੱਕਿਆ ਤੇ ਵੇਸਣ ਵੀ ਪੂਰੀ ਤਰ੍ਹਾਂ ਰਲ ਚੁੱਕਿਆ ਆ। ਮੈਨੂੰ ਲਗਭਗ ਪੰਜ ਕਿਲੋ ਵੇਸਣ ਜਿਹੜਾ ਘਿਓ ਵਿੱਚ ਭੁੰਨਣ ਨੂੰ ਟਾਈਮ ਜਿਹੜਾ ਆ ਉਹ ਘੰਟਾ ਡੇਢ ਘੰਟੇ ਦੇ ਕਰੀਬ ਲੱਗਿਆ ਸੀਗਾ। ਇੱਦਾਂ ਆਪਾਂ ਮੱਠੀ ਮੱਠੀ ਅੱਗ 'ਤੇ ਇਹਨੂੰ ਕੜਛੀ ਜਿਹੜੀ ਇਹਦੇ ਵਿੱਚ ਚਲਾਈ ਜਾਣੀ ਆ ਕਿ ਕੜਾਹੀ ਦੇ ਤਲੇ ਦੇ ਹੇਠਾਂ ਵੇਸਣ ਲੱਗੇ ਨਾ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਹੌਲੀ ਹੌਲੀ ਕਰਕੇ ਇਹਦੀ ਭੁਨਾਈ ਕਰੋਗੇ ਵੇਸਣ ਦੀ, ਤੇ ਇਹਦਾ ਰੰਗ ਬੜਾ ਲਾਈਟ ਜਿਹਾ ਬਣ ਕੇ ਤਿਆਰ ਹੋਣਾ ਵਾ। ਜੇ ਆਪਾਂ ਜ਼ਿਆਦਾ ਅੱਗ 'ਤੇ ਇਹਨੂੰ ਪਕਾਵਾਂਗੇ ਨਾ, ਤੇ ਇਹਦਾ ਰੰਗ ਜਿਹੜਾ ਵਾ ਇੱਕ ਕਾਲੋ ਜਿਹੀ ਦੇ ਵਿੱਚ ਆ ਜਾਂਦਾ ਆ, ਵੇਖਣ ਨੂੰ ਵੀ ਚੰਗਾ ਨਹੀਂ ਲੱਗਦਾ ਤੇ ਖਾਣ ਨੂੰ ਵੀ ਇੰਨਾ ਸਵਾਦ ਨਹੀਂ ਹੁੰਦਾ। ਬਾਕੀ ਇਹ ਵੇਸਣ ਜਿਹੜਾ ਉਹ ਬਿਲਕੁਲ ਸਾਦਾ ਜਿਹਾ ਬਣਾਉਣਾ, ਇਹਦੇ ਵਿੱਚ ਕੋਈ ਵੀ ਆਪਾਂ ਗੂੰਦ ਜਾਂ ਕੋਈ ਮਗਜ਼, ਬਦਾਮ, ਕੋਈ ਵੀ ਡਰਾਈ ਫਰੂਟ ਇਹਦੇ ਵਿੱਚ ਆਪਾਂ ਨਹੀਂ ਪਾ ਰਹੇ, ਬਿਲਕੁਲ ਸਾਦਾ ਬਣਾਉਣਾ ਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹਰ ਇੱਕ ਚੀਜ਼ ਆਪਣੀ ਮਨਪਸੰਦ ਜਿਹੜੀ ਆ ਉਹ ਫਰਾਈ ਕਰਕੇ ਪੀਸ ਕੇ ਤੇ ਇਹਦੇ ਵਿੱਚ ਪਾ ਸਕਦੇ ਹੋ। ਵੇਸਣ ਵਿੱਚ ਆਪਾਂ ਕੋਈ ਵੀ ਖਾਣੇ ਵਾਲਾ ਰੰਗ ਨਹੀਂ ਮਿਲਾਇਆ, ਵੇਸਣ ਦਾ ਆਪਣਾ ਹੀ ਰੰਗ ਬੜਾ ਵਧੀਆ ਵਾ। ਤੇ ਨਾਲ ਦੀ ਨਾਲ ਜਦੋਂ ਵੇਸਣ ਨੇ ਹੁਣ ਪੂਰੀ ਤਰ੍ਹਾਂ ਘਿਓ ਦੇ ਵਿੱਚ ਭੁੱਜ ਜਾਣਾ ਆ ਤੇ ਇਹਨੇ ਹਲਕਾ ਜਿਹਾ ਹੋ ਜਾਣਾ ਵਾ, ਫੁੱਲਣਾ ਸ਼ੁਰੂ ਹੋ ਜਾਂਦਾ ਆ, ਬਬਲ ਜੇ ਇਹਦੇ ਉੱਪਰ ਪੈਣੇ ਸ਼ੁਰੂ ਹੋ ਜਾਂਦੇ ਆ।
ਹੁਣ ਵੇਖ ਸਕਦੇ ਹੋ ਰੰਗ ਕਿੰਨਾ ਵੇਸਣ ਦਾ ਬਦਲ ਚੁੱਕਿਆ, ਲਾਈਟ ਹੋ ਚੁੱਕਾ ਬਿਲਕੁਲ। ਖੰਡ ਦੀ ਜਿਹੜੀ ਚਾਹਣੀ ਆ ਉਹ ਆਪਾਂ ਪੰਜ ਕਿਲੋ ਵੇਸਣ, ਚਾਰ ਕਿਲੋ ਘਿਓ ਆ, ਤੇ ਇਹਦੇ ਵਿੱਚ ਜਿਹੜੀ ਖੰਡ ਦੀ ਚਾਹਣੀ ਆ ਉਹ ਤਿੰਨ ਕਿਲੋ, ਸਾਢੇ ਤਿੰਨ ਕਿਲੋ ਦੇ ਕਰੀਬ ਖੰਡ ਜਿਹੜੀ ਆ ਉਹ ਪੈ ਜਾਂਦੀ ਆ। ਤੇ ਖੰਡ ਦੀ ਚਾਹਣੀ ਵਿੱਚ ਅਸੀਂ ਵਿਖਾ ਨਹੀਂ ਸਕੇ ਵੀਡੀਓ ਦੇ। ਤੁਸੀਂ ਸਾਢੇ ਤਿੰਨ ਕਿਲੋ ਖੰਡ ਜਿਹੜੀ ਆ ਇੰਨੇ ਵੇਸਣ ਦੇ ਵਿੱਚ ਪਾ ਸਕਦੇ ਹੋ। ਤੇ ਜਦੋਂ ਵੀ ਚਾਹਣੀ ਬਣਾਉਣੀ ਆ ਉਹਦੇ ਵਿੱਚ ਗਲਾਸ, ਡੇਢ ਗਲਾਸ ਦੇ ਕਰੀਬ ਆਪਾਂ ਪਾਣੀ ਪਾਇਆ ਸੀਗਾ, ਤੇ ਇੱਕ ਤਾਰ ਤੋਂ ਪਹਿਲਾਂ ਪਹਿਲਾਂ ਚਾਸਨੀ ਜਿਹੜੀ ਉਤਾਰ ਕੇ ਇਹਦੇ ਵਿੱਚ ਆਪਾਂ ਮਿਕਸ ਕਰ ਦਿੱਤੀ ਸੀਗੀ। ਵੇਸਣ ਨੂੰ ਆਪਾਂ ਜਦੋਂ ਭੁੰਨ ਗਿਆ ਤੇ ਕੜਾਹੀ ਤੋਂ ਹੇਠਾਂ ਉਤਾਰ ਲਿਆ ਸੀਗਾ। ਚਾਹਣੀ ਆਪਣੀ ਗਰਮ ਹੁੰਦੀ ਆ ਤੇ ਵੇਸਣ ਠੰਡਾ ਵੀ ਹੋ ਜਾਏ ਤੇ ਕੋਈ ਗੱਲ ਨਹੀਂ, ਫਿਰ ਵੀ ਆਪਾਂ ਚਾਹਣੀ ਨੂੰ ਵਿੱਚ ਰਲਾ ਕੇ ਤੇ ਪੂਰੀ ਤਰ੍ਹਾਂ ਮਿਲਾ ਸਕਦੇ ਹਾਂ। ਤੇ ਕੁਝ ਦੇਰ ਬਾਅਦ ਆਪਾਂ ਜਦੋਂ ਇੱਦਾਂ ਸੈੱਟ ਕਰ ਲੈਣਾ ਵਾ ਤੇ ਨਾਲ ਹੀ ਉੱਤੇ ਕੱਟ ਲਾ ਲੈਣੇ ਹੁੰਦੇ ਆ ਕਿ ਜਿਹੜੇ ਪੀਸ ਆ ਉਹ ਮੁੜ ਕੇ ਬਾਅਦ ਵਿੱਚ ਔਖੇ ਹੁੰਦੇ ਆ ਕੱਟਣੇ। ਜਦੋਂ ਨਿਸ਼ਾਨੀਆਂ ਲੱਗ ਜਾਂਦੀਆਂ ਤੇ ਫਿਰ ਪੀਸ ਬਹੁਤ ਵਧੀਆ ਢੰਗ ਨਾਲ ਆਪਣੇ ਆਪ ਹੀ ਛੇਤੀ ਨਾਲ ਛੇਤੀ ਜਿਹੜੇ ਆ ਨਿਕਲ ਆਉਂਦੇ ਆ ਥਾਲੀਆਂ ਦੇ ਵਿੱਚੋਂ। ਤੇ ਹੁਣ ਆਪਣਾ ਵੇਸਣ ਜਿਹੜਾ ਬਣ ਕੇ ਪੂਰੀ ਤਰ੍ਹਾਂ ਤਿਆਰ ਆ। ਕੋਈ ਵੀ ਇਹਦੇ ਵਿੱਚ ਹੋਰ ਚੀਜ਼ ਨਹੀਂ ਪਾਈ, ਸਿਰਫ ਦੇਸੀ ਘਿਓ ਤੇ ਵੇਸਣ ਜਿਹੜਾ ਆ ਤੇ ਖੰਡ, ਤਿੰਨਾਂ ਚੀਜ਼ਾਂ ਤੋਂ ਹੀ ਰਲਾ ਕੇ ਬਣਾਈ ਹੈ ਚੀਜ਼ ਇਹ। ਤੇ ਡਰਾਈ ਫਰੂਟ ਆਪਾਂ ਕੋਈ ਇਹਦੇ ਵਿੱਚ ਨਹੀਂ ਵਰਤਿਆ। ਤੇ ਇਸੇ ਤਰੀਕੇ ਨਾਲ ਤੁਸੀਂ ਵੀ ਬਣਾ ਸਕਦੇ ਹੋ ਤੇ ਪੀਸ ਬਹੁਤ ਵਧੀਆ ਬਣੇ ਆ, ਵੇਖਣ ਨੂੰ ਵੀ ਵਧੀਆ ਲੱਗਦੇ ਆ। ਹੁਣ ਆਪਾਂ ਇਹਨੂੰ ਬਾਲਟੀ ਦੇ ਵਿੱਚ ਪਾ ਕੇ ਤੇ ਖਾਣ ਵਾਸਤੇ ਪੂਰੀ ਤਰ੍ਹਾਂ ਤਿਆਰ ਆ, ਰੱਖ ਲੈਂਦੇ ਆ ਢੱਕ ਕੇ। ਪੀਸ ਜਿਹੜੇ ਆ ਉਹ ਆਪਣੀ ਮਰਜ਼ੀ ਦੇ ਮੁਤਾਬਕ ਆਪਾਂ ਜਿਹੜੇ ਆ ਜਿੰਨੇ ਚਾਹੋ ਵੱਡੇ ਛੋਟੇ ਜਿੱਦਾਂ ਦੇ ਵੀ ਆਪਾਂ ਬਣਾਉਣੇ ਚਾਹੁੰਦੇ ਬਣਾ ਸਕਦੇ ਆ, ਇਹ ਆਪਣੇ ਹੱਥ ਵਿੱਚ ਹੀ ਆ। ਜੇਕਰ ਵੇਸਣ ਦੇ ਪੀਸ ਆਪਾਂ ਜਿਹੜੇ ਆ ਬਿਲਕੁਲ ਨਰਮ ਜਿਹੇ ਬਣਾਉਣੇ ਆ ਤੇ ਚਾਸਨੀ ਨੂੰ ਆਪਾਂ ਘੱਟ ਪਕਾਵਾਂਗੇ, ਇੱਕ ਤਾਰ ਤੋਂ ਪਹਿਲਾਂ ਪਹਿਲਾਂ ਉਤਾਰ ਲਵਾਂਗੇ। ਹੁਣ ਆਪਾਂ ਬਾਲਟੀ ਨੂੰ ਢੱਕ ਕੇ ਰੱਖ ਲੈਂਦੇ ਆ ਤੇ ਬਾਕੀ ਹੁਣ ਸਿਆਲ ਵਿੱਚ ਇਹਦਾ ਖਾਣ ਦਾ ਬੱਚੇ ਆਨੰਦ ਲੈਣਗੇ। ਜ਼ਿਆਦਾਤਰ ਇਹ ਬੱਚਿਆਂ ਦੀ ਪਸੰਦ ਤੇ ਹੀ ਬਣਿਆ ਹੈ, ਕੋਈ ਡਰਾਈ ਫਰੂਟ ਜਿਹੜੇ ਇਹਦੇ ਵਿੱਚ ਖਾਣਾ ਪਸੰਦ ਨਹੀਂ ਕਰਦੇ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।